ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਦਰਾਣੀ ਤੇ ਜਠਾਣੀ ਬਾਰੇ ਕਿ ਦਰਾਣੀ ਜਠਾਣੀ ਦਾ ਆਪਸ ਦੇ ਵਿੱਚ ਕਿਹੋ ਜਿਹਾ ਰਿਸ਼ਤਾ ਹੋਣਾ ਚਾਹੀਦਾ। ਜਿਹੜੇ ਘਰ ਦੇ ਵਿੱਚ ਬਈ ਦਰਾਣੀ ਤੇ ਜਠਾਣੀ ਦੀ ਆਪਸ ਦੇ ਵਿੱਚ ਬਣਦੀ ਹੈ, ਸਮਝ ਲਓ ਉਸ ਘਰ ਦੇ ਵਿੱਚ ਰੱਬ ਵਸਦਾ, ਉਹ ਘਰ ਸਵਰਗ ਆ, ਜਿਹੜੇ ਘਰ ਦੇ ਵਿੱਚ ਦਰਾਣੀ ਤੇ ਜਠਾਣੀ ਦੀ ਆਪਸ ਦੇ ਵਿੱਚ ਬਣਦੀ ਹੈ। ਕਿਉਂਕਿ ਜਿਸ ਘਰ ਦੇ ਵਿੱਚ ਬਈ ਦਰਾਣੀ ਤੇ ਜਠਾਣੀ ਦੀ ਆਪਸ ਦੇ ਵਿੱਚ ਬਣਦੀ ਹੋਊਗੀ, ਉੱਥੇ ਦੋਨਾਂ ਭਰਾਵਾਂ ਦਾ ਆਪਸ ਦੇ ਵਿੱਚ ਪਿਆਰ ਹੋਊਗਾ। ਜਦੋਂ ਦਰਾਣੀ ਜਠਾਣੀ ਆਪਸ ਦੇ ਵਿੱਚ ਭੈਣਾਂ ਤਰ੍ਹਾਂ ਰਹਿੰਦੀਆਂ ਨੇ, ਤਾਂ ਦੋਵੇਂ ਭਰਾ ਕਦੇ ਵੀ ਅੱਡ ਨਹੀਂ ਹੋਣਗੇ। ਸਾਰਾ ਪਰਿਵਾਰ ਇਕੱਠਾ ਰਹੂਗਾ, ਇੱਕ ਚੁੱਲ੍ਹੇ ਤੇ ਰੋਟੀ ਪੱਕੂਗੀ। ਕਿਉਂਕਿ ਦਰਾਣੀ ਤੇ ਜਠਾਣੀ ਸਹੁਰੇ ਘਰ ਦਾ ਬਈ ਥੰਮ੍ਹ ਹੁੰਦੀਆਂ ਨੇ। ਇਹਨਾਂ ਦੋਨਾਂ ਦੇ ਹੀ ਮੋਢਿਆਂ ਤੇ ਸਾਰਾ ਘਰ ਖੜਿਆ ਹੁੰਦਾ। ਦਰਾਣੀ ਜਠਾਣੀ ਚਾਹੁਣ ਤਾਂ ਨਰਕ ਨੂੰ ਵੀ ਸਵਰਗ ਬਣਾ ਸਕਦੀਆਂ ਨੇ ਤੇ ਸਵਰਗ ਨੂੰ ਵੀ ਨਰਕ ਬਣਾ ਸਕਦੀਆਂ ਨੇ। ਜਿਹੜੇ ਘਰ ਦੇ ਵਿੱਚ ਦਰਾਣੀ ਜਠਾਣੀ ਦੀ ਨਹੀਂ ਬਣਦੀ, ਆਪਸ ਦੇ ਵਿੱਚ ਇੱਕ ਦੂਜੀ ਨਾਲ ਈਰਖਾ ਰੱਖਦੀਆਂ ਨੇ, ਉਹ ਘਰ ਸਮਝ ਲਓ ਨਰਕ ਤੋਂ ਵੀ ਭੈੜਾ ਹੋ ਜਾਂਦਾ। ਕਿਉਂਕਿ ਦਰਾਣੀ ਜਠਾਣੀ ਦਾ ਵੈਰ ਤਾਂ ਬਈ ਸੱਪ ਨਿਉਲੇ ਤੋਂ ਵੀ ਮਾੜਾ। ਜਿਹੜੇ ਘਰ ਦੇ ਵਿੱਚ ਦਰਾਣੀ ਜਠਾਣੀ ਦੀ ਆਪਸ ਦੇ ਵਿੱਚ ਨਹੀਂ ਬਣਦੀ, ਉਹ ਦੋਨੇ ਭਰਾਵਾਂ 'ਚ ਜਿੰਨਾ ਮਰਜ਼ੀ ਪਿਆਰ ਹੋਵੇ, ਭਾਵੇਂ ਇੱਕੋ ਥਾਲੀ 'ਚ ਰੋਟੀ ਖਾਂਦੇ ਹੋਣ, ਉਹ ਸਾਰਾ ਕੁਝ ਖਤਮ ਕਰ ਦਿੰਦੀਆਂ ਨੇ। ਬੇਸ਼ੱਕ ਦੋਨੇ ਭਰਾ ਇਹ ਗੱਲ ਚਾਹੁੰਦੇ ਹੋਣ ਕਿ ਆਪਾਂ ਇਕੱਠੇ ਰਹਿਣਾ, ਆਪਾਂ ਅੱਡ ਨਹੀਂ ਹੋਣਾ, ਪਰ ਜਦੋਂ ਦਰਾਣੀ ਜਠਾਣੀ ਦੀ ਆਪਸ ਦੇ ਵਿੱਚ ਨਹੀਂ ਬਣਦੀ, ਤਾਂ ਬਈ 101% ਉਸ ਪਰਿਵਾਰ ਦੇ ਵਿੱਚ ਖਿਲਾਰਾ ਪੈਂਦਾ ਹੀ ਪੈਂਦਾ। ਫਿਰ ਉਹ ਦੋਨੇ ਭਰਾ ਕਦੇ ਵੀ ਇਕੱਠੇ ਨਹੀਂ ਰਹਿ ਸਕਦੇ। ਤੇ ਬਹੁਤ ਸਾਰੀਆਂ ਦਰਾਣੀਆਂ ਜਠਾਣੀਆਂ ਮੈਂ ਇਹੋ ਜਿਹੀਆਂ ਵੀ ਦੇਖੀਆਂ ਨੇ, ਜਿਵੇਂ ਕਿ ਜਠਾਣੀ ਦਰਾਣੀ ਦੀ ਰੀਸ ਕਰਨ ਲੱਗ ਜਾਂਦੀ ਆ ਵੀ ਦਰਾਣੀ 3000 ਦਾ ਸੂਟ ਲੈ ਕੇ ਆਈ ਆ, ਤਾਂ ਜਠਾਣੀ ਕਹਿੰਦੀ ਮੈਂ ਤਾਂ 5000 ਦਾ ਪਾਉਂਗੀ। ਜੇ ਜਠਾਣੀ 4000 ਦਾ ਸੂਟ ਲੈ ਆਈ ਆ, ਦਰਾਣੀ ਕਹਿੰਦੀ ਮੈਂ ਤਾਂ 6000 ਦਾ ਪਾਉਂਗੀ। ਜਿੱਥੇ ਮੰਨ ਲਓ ਜਿੱਦਾਂ ਰੀਸਾਂ ਹੋ ਜਾਣ ਵੀ ਹਾਂ, ਜੇ ਦਰਾਣੀ ਸਵੇਰੇ ਆਟਾ ਗੁੰਨਦੀ ਆ ਤਾਂ ਸ਼ਾਮ ਨੂੰ ਜਠਾਣੀ ਗੁੰਨੇ, ਜੇ ਮੈਂ ਆਹ ਕੰਮ ਕਰਦੀ ਆ, ਦਰਾਣੀ ਆਹ ਕੰਮ ਕਰੇ। ਮੰਨ ਲਓ ਜਿਸ ਘਰ ਦੇ ਵਿੱਚ ਜਿੱਦਾਂ ਰੀਸਾਂ ਹੋ ਜਾਣ, ਉਸ ਘਰ ਦੇ ਵਿੱਚ ਵੀ ਬਾਹਲਾ ਟਾਈਮ ਵੀ ਇਤਫਾਕ ਪਿਆਰ ਨਹੀਂ ਰਹਿੰਦਾ। ਤੇ ਬਹੁਤ ਸਾਰੀਆਂ ਮੈਂ ਦਰਾਣੀਆਂ ਜਠਾਣੀਆਂ ਇਹੋ ਜਿਹੀਆਂ ਦੇਖੀਆਂ ਨੇ ਜਿਹੜੀਆਂ ਕਿ ਸਾਂਝੇ ਘਰ ਦੇ ਵਿੱਚ ਕਹਿਣਗੀਆਂ, ਅਸੀਂ ਤਾਂ 7000 ਦਾ ਸੂਟ ਲੈਣਾ, ਅਸੀਂ ਤਾਂ 10,000 ਦਾ ਸੂਟ ਲੈਣਾ, ਫਲਾਣੇ ਦਾ ਵਿਆਹ ਆ ਗਿਆ, ਮੈਂ ਤਾਂ 15,000 ਦਾ ਸੂਟ ਪਾਉਂਗੀ, ਮੈਂ ਤਾਂ ਕਦੇ ਸਸਤਾ ਸੂਟ ਪਾਇਆ ਹੀ ਨਹੀਂ। ਤੇ ਜਦੋਂ ਉਹੀ ਹੀ ਦਰਾਣੀਆਂ ਜਠਾਣੀਆਂ ਅਲੱਗ-ਅਲੱਗ ਹੋ ਜਾਣ, ਤੇ ਫਿਰ ਦੁਕਾਨ ਵਾਲਿਆਂ ਨੂੰ ਪਤਾ ਕੀ ਜਾ ਕੇ ਕੀ ਕਹਿਣਗੀਆਂ? ਵੀਰੇ, ਕੋਈ ਸਸਤਾ ਜਿਹਾ ਸੂਟ ਦਿਖਾ ਦੇ, ਬਸ ਵਿਆਹ ਹੀ ਆ, ਡੰਗ ਹੀ ਟਪਾਉਣਾ, ਕੋਈ ਗੱਲ ਨਹੀਂ। ਵੀ ਜਦੋਂ ਤਾਂ ਸਾਂਝਾ ਪਰਿਵਾਰ ਹੁੰਦਾ, ਉਦੋਂ ਕਹਿਣਗੀਆਂ ਅਸੀਂ ਤਾਂ ਸਸਤੇ ਸੂਟ ਕਦੇ ਪਾਏ ਨਹੀਂ, ਸਾਨੂੰ ਤਾਂ ਮਹਿੰਗੇ ਤੋਂ ਮਹਿੰਗਾ ਸੂਟ ਚਾਹੀਦਾ, ਸਾਨੂੰ ਵਿਆਹ 'ਚ ਫਲਾਣੀ ਕੀ ਕਹੂ, ਢਮਕਾਣੀ ਕੀ ਕਹੂ। ਤੇ ਜਦੋਂ ਅੱਡ-ਅੱਡ ਹੋ ਜਾਣਗੀਆਂ, ਤੇ ਫਿਰ ਤਾਂ ਪਹਿਲੀ ਗੱਲ ਐ ਕਹਿਣਗੀਆਂ, ਨਹੀਂ ਜੀ, ਸੂਟ ਤਾਂ ਹੈਗੇ ਹੀ ਆ, ਕੋਈ ਗੱਲ ਨਹੀਂ, ਵਿਆਹ ਹੀ ਦੇਖਣਾ, ਉਹਨੂੰ ਡਰਾਈਕਲੀਨ ਕਰਾ ਲਾਂਗੇ, ਉਹੀ ਉਹਦੇ ਨਾਲ ਹੀ ਵਿਆਹ ਦੇਖ ਲਾਂਗੇ। ਤੇ ਨਹੀਂ ਤੇ ਫਿਰ ਦੁਕਾਨ ਤੇ ਜਾ ਕੇ ਕਹਿਣਗੀਆਂ ਕੋਈ 2500 ਵਾਲਾ ਸੂਟ ਦਿਖਾ ਦਿਓ ਵਿਆਹ ਵਾਸਤੇ ਵਧੀਆ। ਤੇ ਸਾਂਝੇ ਘਰ 'ਚ ਉਹਨਾਂ ਨੇ 5-5, 7-7 ਹਜ਼ਾਰ ਵਾਲੇ ਸੂਟ ਪਾਏ ਹੁੰਦੇ ਆ। ਤੇ ਜੇ ਉਹੀ ਦਰਾਣੀਆਂ ਜਠਾਣੀਆਂ ਪਹਿਲਾਂ ਸਿਆਣੀਆਂ ਬਣ ਜਾਣ, ਜਦੋਂ ਸਾਂਝਾ ਪਰਿਵਾਰ ਹੁੰਦਾ, ਵੀ ਨਹੀਂ ਬਈ, ਭਾਵੇਂ ਸਾਂਝਾ ਘਰ ਆ, ਹੈ ਤਾਂ ਸਾਡਾ ਹੀ ਆ, ਜੇ ਉਦੋਂ ਹੀ ਸੋਚ ਕੇ ਪਾਉਣ ਸੂਟ ਵੀ ਨਹੀਂ ਬਈ, ਵਿਆਹ ਹੀ ਦੇਖਣਾ, ਕੋਈ ਗੱਲ ਨਹੀਂ, 2500, 3000 ਵਾਲਾ ਸੂਟ ਲੈ ਲਈਏ, ਕੋਈ ਗੱਲ ਨਹੀਂ। ਸਾਂਝੇ ਘਰਾਂ ਦੇ ਵਿੱਚੋਂ ਬਹੁਤ ਸਾਰੀਆਂ ਦਰਾਣੀਆਂ ਜਠਾਣੀਆਂ ਮੈਂ ਇਹੋ ਜਿਹੀ ਦੇਖੀਆਂ ਨੇ ਜਿਹੜੀਆਂ ਮਹਿੰਗੇ ਤੋਂ ਮਹਿੰਗੇ ਸੂਟ ਨੂੰ ਹੱਥ ਪਾਉਣਗੀਆਂ ਵੀ ਨਹੀਂ ਜੀ, ਸਸਤਾ ਕਦੇ ਪਾਇਆ ਹੀ ਨਹੀਂ। ਤੇ ਜਦੋਂ ਅੱਡੋ ਅੱਡ ਹੋ ਜਾਂਦੀਆਂ ਨੇ, ਤੇ ਫਿਰ ਐਡੀਆਂ ਕੁ ਕੰਜੂਸਣੀਆਂ ਬਣ ਜਾਂਦੀਆਂ ਨੇ ਵੀ ਗੱਲਾਂ ਹੀ ਛੱਡ ਦਿਓ। ਫਿਰ ਸਸਤੇ ਤੋਂ ਸਸਤਾ ਸੂਟ ਪਾਉਣਗੀਆਂ ਤੇ ਘਰੇ ਤਾਂ ਮੁੜ ਕੇ ਦੋ ਸੂਟ ਹੀ ਲਾਉਂਦੀਆਂ ਨੇ, ਇੱਕ ਧੋ ਲਿਆ, ਇੱਕ ਪਾ ਲਿਆ, ਇੱਕ ਧੋ ਲਿਆ, ਇੱਕ ਪਾ ਲਿਆ। ਬਾਹਲੇ ਘਰਾਂ ਦੀ ਇਹ ਸਟੋਰੀ ਮੈਂ ਦੇਖੀ ਆ ਆਪਦੀਆਂ ਅੱਖਾਂ ਦੇ ਨਾਲ। ਸਾਂਝੇ ਪਰਿਵਾਰ 'ਚ ਉਹਨਾਂ ਨੇ ਪੂਰੀ ਐਸ਼ ਕੀਤੀ ਹੁੰਦੀ ਹੈ। ਬਸ ਜਦੋਂ ਜਿਹਦੀ ਰੀਸੋ ਰੀਸ ਵੀ ਦਰਾਣੀ ਇੰਨੇ ਦਾ ਸੂਟ ਪਾਇਆ, ਮੈਂ ਇੰਨੇ ਦਾ ਪਾਊਂ, ਮੈਂ ਇੰਨੇ ਦਾ ਪਾਊਂ, ਇੰਨੇ ਦਾ ਪਾਊਂ। ਤੇ ਕੁਝ ਕੁ ਔਰਤਾਂ ਦੇ ਵਿੱਚ ਇੱਕ ਗੱਲ ਹੋਰ ਵੀ ਮੈਂ ਦੇਖੀ ਹੈ ਵੀ ਸਾਂਝੇ ਘਰ ਦੇ ਵਿੱਚ ਨਾ ਐ ਭਾਂਡੇ ਚੱਕ ਚੱਕ ਮਾਰਨਗੀਆਂ, ਨਹੀਂ ਅਸੀਂ ਤਾਂ ਅੱਡ ਹੋਣਾ, ਅਸੀਂ ਤਾਂ ਅੱਡ ਹੋਣਾ, ਅਸੀਂ ਤਾਂ ਅੱਡ ਹੋਣਾ, ਸਾਡੇ ਤੋਂ ਨੀ ਏਡੇ ਲਾਣੇ ਦੀ ਰੋਟੀ ਪੱਕਦੀ। ਐ ਆਪਦੇ ਘਰ ਵਾਲੇ ਦੇ ਰਾਤ ਨੂੰ ਕੰਨ ਭਰ ਦੇਣਗੀਆਂ, ਸਵੇਰੇ ਕੰਨ ਭਰ ਦੇਣਗੀਆਂ, ਦੁਪਹਿਰੇ ਬਹਿਣਗੀਆਂ, ਦੁਪਹਿਰੇ ਕੰਨ ਭਰੀ ਜਾਣਗੀਆਂ, ਨਹੀਂ ਅੱਡ ਹੋ ਜਾਈਏ, ਅੱਡ ਹੋ ਜਾਈਏ, ਜਾਂ ਮਾੜੀ ਮਾੜੀ ਗੱਲ ਤੇ ਕਲੇਸ਼ ਕਰੀ ਜਾਣਗੀਆਂ, ਜਵਾਕ ਆਪਸ 'ਚ ਲੜ ਪਏ ਤਾਂ ਕਲੇਸ਼ ਬਣਾ ਲਿਆ। ਜਦੋਂ ਅੱਡੋ ਅੱਡ ਹੋ ਜਾਂਦੀਆਂ ਨੇ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਅਸੀਂ ਅੱਡ ਹੋ ਕੇ ਕਿੱਡੀ ਵੱਡੀ ਗਲਤੀ ਕਰ ਲਈ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੰਨ ਲਓ ਕਿਸੇ ਪਰਿਵਾਰ ਕੋਲੇ 20 ਕਿੱਲੇ ਜ਼ਮੀਨ ਆ, ਠੀਕ ਆ, ਸਾਂਝਾ ਪਰਿਵਾਰ ਆ, ਇੱਕੋ ਚੁੱਲ੍ਹੇ ਤੇ ਰੋਟੀ ਪੱਕਣੀ, ਠੀਕ ਆ, ਇੱਕੋ ਟਰੈਕਟਰ ਹੋਊ ਉਹਨਾਂ ਕੋਲੇ, ਇੱਕੋ ਸੰਦ ਸੰਦੇੜਾ ਹੋਊਗਾ, ਇੱਕੋ ਗੱਡੀ ਹੋਊਗੀ ਆਉਣ ਜਾਣ ਨੂੰ। ਤੇ ਜਦੋਂ ਉਹੀ 20 ਕਿੱਲਿਆਂ ਵਾਲਾ ਪਰਿਵਾਰ ਅੱਡ ਅੱਡ ਹੋ ਜਾਂਦਾ ਤੇ ਫਿਰ ਉਹ 10-10 ਕਿੱਲੇ ਜ਼ਮੀਨ ਰਹਿ ਜਾਂਦੀ ਹੈ। ਫਿਰ ਤੁਹਾਨੂੰ ਟਰੈਕਟਰ ਦੀ ਵੀ ਲੋੜ ਆ ਆਪਦੇ ਦੀ, ਸੰਦ ਸੰਦੇੜਾ ਵੀ ਤੁਹਾਨੂੰ ਆਪਦਾ ਬਣਾਉਣਾ ਪਊ, ਤੁਹਾਨੂੰ ਗੱਡੀ ਵੀ ਆਪਦੀ ਲੈਣੀ ਪਊ, ਤੁਹਾਨੂੰ ਘਰ ਵੀ ਆਪਦਾ ਪਾਉਣਾ ਪਊ, ਤੁਹਾਡਾ ਚੁੱਲ੍ਹਾ ਵੀ ਅੱਡ ਹੋ ਜੂ, ਤੁਹਾਡਾ ਸੌਦਾ ਪੱਤਾ ਸਾਰਾ, ਤੁਹਾਡੇ ਖਰਚੇ ਅਲੱਗ ਹੋ ਜਾਣਗੇ। ਤਾਂ ਕੁਝ ਕੁ ਔਰਤਾਂ ਇਹ ਨਹੀਂ ਸੋਚਦੀਆਂ ਵੀ ਅੱਜ 20 ਕਿੱਲਿਆਂ ਦੀ ਸਾਡੇ ਘਰੇ ਕਮਾਈ ਆਉਂਦੀ ਆ ਤੇ ਜਦੋਂ ਅਸੀਂ ਅੱਡ ਹੋ ਗਈਆਂ ਫਿਰ ਸਾਡੇ ਕੋਲੇ ਕਮਾਈ 10 ਕਿੱਲਿਆਂ ਦੀ ਆਉਣੀ, 10 ਕਿੱਲਿਆਂ ਦੀ ਵੀ ਕਮਾਈ ਕਿੱਥੇ ਆਉਣੀ ਆ? ਕਿੱਲਾ ਤਾਂ ਮੁੜ ਕੇ ਪੱਠੇ ਬੀਜਣੇ ਪੈਣਗੇ, ਕਿੱਲੇ ਦੀ ਕਣਕ ਘਰੇ ਰੱਖਣੀ ਪੈ ਜਾਂਦੀ ਆ, ਠੀਕ ਆ, ਤੇ 8 ਕਿੱਲਿਆਂ ਦੀ ਕਣਕ ਮੰਡੀ ਵੇਚ ਕੇ ਆਉਣਗੇ। ਕਿੱਥੇ ਤੁਸੀਂ ਮੁੜ ਕੇ 20 ਚੋਂ 18 ਕਿੱਲਿਆਂ ਦੀ ਕਣਕ ਮੰਡੀ ਵੇਚ ਕੇ ਆਉਂਦੇ ਆ। ਬਹੁਤ ਸਾਰੀਆਂ ਔਰਤਾਂ ਦੇ ਦਿਲ 'ਚ ਵਹਿਮ ਹੁੰਦਾ ਕਿ ਅਸੀਂ ਅੱਡ ਹੋ ਕੇ ਆਪਦੇ ਖੁੱਲ੍ਹੇ ਪੈਸੇ ਵਰਤਾਂਗੀਆਂ, ਖੁੱਲ੍ਹੇ ਖਰਚੇ ਕਰਾਂਗੀਆਂ, ਸਾਰਾ ਪੈਸਾ ਸਾਡੇ ਹੱਥ 'ਚ ਹੋਊਗਾ। ਪਰ ਬਈ ਜਦੋਂ ਬੰਦਾ ਅੱਡ ਹੋ ਜਾਂਦਾ ਫਿਰ ਐਸ਼ ਊਸ਼ ਨਹੀਂ ਹੁੰਦੀ, ਫਿਰ ਤਾਂ ਬੰਦਾ ਹੱਦੋਂ ਜ਼ਿਆਦਾ ਕੰਜੂਸ ਬਣ ਜਾਂਦਾ। ਫਿਰ ਤਾਂ ਜਿੱਥੇ 5 ਰੁਪਈਏ ਲਾਉਣੇ ਹੁੰਦੇ ਆ ਉੱਥੋਂ ਹੀ ਬੰਦਾ ਕਹਿੰਦਾ ਰੁਪਈਏ ਨਾਲ ਹੀ ਸਰ ਜੇ। ਤੇ ਬਹੁਤ ਸਾਰੀਆਂ ਔਰਤਾਂ ਨੇ ਇਹ ਕੰਮ ਕੀਤਾ ਕਿ ਸਾਂਝੇ ਪਰਿਵਾਰ ਚੋਂ ਮਹਿੰਗੇ ਸੂਟ ਵੀ ਪਾਏ, ਠੀਕ ਆ, ਪੂਰੇ ਪੈਸੇ ਉਡਾਏ, ਪੂਰੀ ਐਸ਼ ਕੀਤੀ। ਜਦੋਂ ਉਹ ਔਰਤਾਂ ਅੱਡ ਹੋ ਗਈਆਂ ਫਿਰ ਉਹਨਾਂ ਨੇ ਸਿਰਫ ਦੋ ਸੂਟ ਲਾਏ ਹੁੰਦੇ ਆ ਘਰੇ, ਇੱਕ ਧੋ ਲਿਆ, ਇੱਕ ਪਾ ਲਿਆ, ਇੱਕ ਧੋ ਲਿਆ, ਇੱਕ ਪਾ ਲਿਆ। ਤੇ ਮੁੜ ਕੇ ਜੇ ਵਿਆਹ ਸ਼ਾਦੀ ਤੇ ਵੀ ਜਾਣਗੀਆਂ ਤਾਂ ਵੀ ਸਸਤੇ ਸੂਟ ਪਾ ਕੇ ਜਾਣਗੀਆਂ ਵੀ ਨਹੀਂ ਭਾਈ, ਆਪਦੇ ਘਰ ਬਾਰੇ ਸੋਚਣਾ, ਆਪਦੇ ਬੱਚਿਆਂ ਬਾਰੇ ਸੋਚਣਾ। ਪਰ ਸਾਂਝੇ ਪਰਿਵਾਰ ਦੇ ਵਿੱਚ ਕਿਉਂ ਨਹੀਂ ਇਹ ਗੱਲ ਸੋਚੀ ਜਾਂਦੀ? ਬਹੁਤ ਘੱਟ ਔਰਤਾਂ ਹੋਣਗੀਆਂ ਜਿਹੜੀਆਂ ਕਿ ਸਾਂਝੇ ਪਰਿਵਾਰ ਦੇ ਵਿੱਚ ਇਹ ਗੱਲਾਂ ਸੋਚ ਕੇ ਚੱਲਦੀਆਂ ਨੇ ਵੀ ਨਹੀਂ ਭਾਈ, ਇਹ ਸਾਡਾ ਪਰਿਵਾਰ ਆ, ਅਸੀਂ ਇਹ ਪਰਿਵਾਰ ਨੂੰ ਅੱਗੇ ਵਧਾਉਣਾ, ਅਸੀਂ ਤਰੱਕੀ ਕਰਨੀ ਹੈ। ਕੋਈ ਗੱਲ ਨਹੀਂ ਜੇ ਦਰਾਣੀ ਨੇ 5000 ਦਾ ਸੂਟ ਪਾ ਲਿਆ, ਮੈਨੂੰ ਜੇ ਨਹੀਂ ਲੋੜ, ਮੇਰਾ ਤਾਂ 2500 ਨਾਲ ਸਰਦਾ। ਜਾਂ ਦਰਾਣੀ ਕਹੇ ਵੀ ਕੋਈ ਗੱਲ ਨਹੀਂ, ਜੇ ਜਠਾਣੀ ਨੇ ਵਿਆਹ ਤੇ ਜਾਣਾ ਸੀ, ਉਹਨੇ 7000 ਦਾ ਸੂਟ ਬਣਾ ਲਿਆ, ਵੀ ਚੱਲ ਮੈਂ ਕਿਹੜਾ ਵਿਆਹ ਤੇ ਜਾਣਾ, ਮੈਂ ਨਹੀਂ ਵੀ ਲਊਂ, ਮੇਰਾ ਸਰ ਜੂ। ਪਰ ਬਈ ਉਹ ਘਰ 'ਚ ਰੱਬ ਹੀ ਵਸਦਾ ਹੋਊਗਾ, ਉਸ ਘਰ 'ਚ ਸਵਰਗ ਹੀ ਹੋਊਗਾ ਜਿੱਥੇ ਦਰਾਣੀ ਤੇ ਜਠਾਣੀ ਆਪਸ ਦੇ ਵਿੱਚ ਰੀਸ ਨਹੀਂ ਕਰਦੀਆਂ, ਠੀਕ ਆ, ਜਿੱਥੇ ਕਿਸੇ ਗੱਲ ਦਾ ਵਿਤਕਰਾ ਨਹੀਂ ਕਰਦੀਆਂ, ਜਿੱਥੇ ਉਹ ਭੈਣਾਂ ਤਰ੍ਹਾਂ ਰਹਿੰਦੀਆਂ ਨੇ। ਮੈਂ ਕਹਿੰਦਾ ਵੀ ਉਹ ਘਰ ਰੱਬ ਹੀ ਆ, ਉਸ ਘਰ 'ਚ ਸਵਰਗ ਹੀ ਵਸਦਾ। ਨਹੀਂ ਤੇ ਬਾਹਲੇ ਘਰ ਦੇਖੇ ਆ ਜਿੱਥੇ ਦਰਾਣੀ ਜਠਾਣੀ ਦੀ ਆਪਸ 'ਚ ਬਣਦੀ ਨੀ ਗੀ, ਤੇ ਦੋ ਭਰਾਵਾਂ ਦਾ ਆਪਸ ਜਿੰਨਾ ਮਰਜ਼ੀ ਪਿਆਰ ਆ, ਮੁੜ ਕੇ ਉਹਨਾਂ 'ਚ ਵੀ ਇਹੋ ਜਿਹੀ ਫੁੱਟ ਪੈ ਜਾਂਦੀ ਆ, ਮੁੜ ਕੇ ਬਈ ਉਹ ਇੱਕ ਦੂਜੇ ਨਾਲ ਬੋਲਣੋਂ ਵੀ ਜਾਂਦੇ ਆ। ਬਾਹਲੇ ਬੰਦੇ ਤਾਂ ਟਿੰਡੀ ਦੇ ਬੀਜ ਚੜਾਏ ਪਏ ਆ। ਬਹੁਤ ਬੰਦੇ ਇਹੋ ਜਿਹੇ ਦੇਖੇ ਜਿਨ੍ਹਾਂ ਦਾ ਆਪਸ 'ਚ ਬਹੁਤ ਪਿਆਰ ਸੀ ਦੋਨਾਂ ਭਰਾਵਾਂ ਦਾ, ਸਾਹਾਂ 'ਚ ਸਾਹ ਲੈਂਦੇ ਸੀ, ਪਰ ਜਦੋਂ ਵਿਆਹੇ ਗਏ ਫਿਰ ਬਈ ਘਰ ਦੇ ਵਿੱਚ ਵੱਡੀਆਂ ਵੱਡੀਆਂ ਕੰਧਾਂ ਨਿਕਲ ਗਈਆਂ, ਬੋਲਣੋਂ ਵੀ ਹਟ ਗਏ। ਕਾਹਦੇ ਕਰਕੇ ਬੋਲਣੋਂ ਹਟ ਗਏ? ਸਿਰਫ ਆਪਣੀਆਂ ਘਰ ਵਾਲੀਆਂ ਪਿੱਛੇ ਲੱਗ ਕੇ। ਦਰਾਣੀ ਜਠਾਣੀ ਦੀ ਆਪਸ 'ਚ ਬਣਦੀ ਨਹੀਂ ਸੀ। ਘਰ ਵਾਲੇ ਦੇ ਉਹਨੇ ਕੰਨ ਭਰ ਦਿਆ ਕਰਨੇ, ਉਹਨੇ ਆਪਦੇ ਘਰ ਵਾਲੇ ਦੇ ਕੰਨ ਭਰ ਦਿਆ ਕਰਨੇ। ਦਿਲਾਂ 'ਚ ਵਿਤਕਰੇ ਵੱਧਦੇ ਗਏ, ਈਰਖਾ ਵੱਧਦੀ ਗਈ, ਮੁੜ ਕੇ ਘਰਾਂ 'ਚ ਵੱਡੀਆਂ ਵੱਡੀਆਂ ਕੰਧਾਂ ਨਿਕਲ ਗਈਆਂ, ਦੋਵੇਂ ਭਰਾ ਬੋਲਣੋਂ ਵੀ ਹਟ ਗਏ। ਇਸ ਕਰਕੇ ਮੈਂ ਕਹਿੰਦਾ ਵੀ ਦਰਾਣੀ ਤੇ ਜਠਾਣੀ ਦਾ ਸਹੁਰੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ। ਦਰਾਣੀ ਤੇ ਜਠਾਣੀ ਨੂੰ ਮਹਾਰਾਜ ਨੇ ਇਹੋ ਜਿਹੀ ਪਾਵਰ ਬਖਸ਼ੀ ਆ, ਜੇ ਦਰਾਣੀ ਜਠਾਣੀ ਚਾਹਣ ਨਾ ਤਾਂ ਸਹੁਰਿਆਂ ਦਾ ਪਰਿਵਾਰ ਬਹੁਤ ਜ਼ਿਆਦਾ ਤਰੱਕੀ ਕਰ ਸਕਦਾ। ਦੋਨੇ ਭਰਾਵਾਂ ਦੀ ਮਜਾਲ ਨਹੀਂ ਕਿ ਉਹ ਕਦੇ ਅੱਡ ਹੋਣ ਬਾਰੇ ਸੋਚ ਵੀ ਸਕਦੇ ਆ, ਜੇਕਰ ਦਰਾਣੀ ਜਠਾਣੀ ਦੀ ਬਣਦੀ ਆ। ਤੇ ਜਿੱਥੇ ਦਰਾਣੀ ਜਠਾਣੀ ਦੀ ਨਹੀਂ ਬਣਦੀ, ਉੱਥੇ ਭਾਵੇਂ ਭਰਾਵਾਂ ਦੇ ਵਿੱਚ ਲੱਖ ਪਿਆਰ ਹੋਵੇ, ਭਾਵੇਂ ਭਰਾ ਲੱਖ ਕਹਿਣ ਵੀ ਅਸੀਂ ਅੱਡ ਨਹੀਂ ਹੋਣਾ, ਉਹਨਾਂ ਨੂੰ ਇੱਕ ਨਾ ਇੱਕ ਦਿਨ ਆਪਦੀਆਂ ਘਰ ਵਾਲੀਆਂ ਦਾ ਕਹਿਣਾ ਮੰਨਣਾ ਪੈਂਦਾ, ਅੱਡ ਹੋਣਾ ਹੀ ਪੈਂਦਾ। ਮੈਂ ਤਾਂ ਇਹ ਕਹਿਣਾ ਵੀ ਸਾਂਝੇ ਪਰਿਵਾਰ ਦੇ ਵਿੱਚ ਜਿੰਨੀ ਬਰਕਤ ਆ, ਓਨੀ ਬਰਕਤ ਕਿਤੇ ਹੋ ਹੀ ਨਹੀਂ ਸਕਦੀ। ਜਿੰਨੇ ਫਾਇਦੇ ਸਾਂਝੇ ਪਰਿਵਾਰ ਦੇ ਆ, ਓਨੇ ਫਾਇਦੇ ਬੰਦੇ ਨੂੰ ਅੱਡ ਹੋ ਕੇ ਨਹੀਂ ਹੁੰਦੇ। ਇਸ ਕਰਕੇ ਸਾਂਝੇ ਪਰਿਵਾਰ ਦੇ ਵਿੱਚ ਕਦੇ ਵੀ ਜਿੱਦ ਰੀਸ ਨਹੀਂ ਕਰਨੀ ਚਾਹੀਦੀ, ਠੀਕ ਆ? ਕਦੇ ਕੰਮ ਦੀ ਜਿੱਦ ਰੀਸ ਨਹੀਂ ਕਰਨੀ ਚਾਹੀਦੀ, ਲੀੜੇ ਕੱਪੜੇ ਨੂੰ ਲੈ ਕੇ ਜਿੱਦ ਰੀਸ ਨਹੀਂ ਕਰਨੀ ਚਾਹੀਦੀ, ਜਵਾਕਾਂ ਪਿੱਛੇ ਆਪਸ 'ਚ ਨਹੀਂ ਲੜਨਾ ਚਾਹੀਦਾ। ਕੋਈ ਗੱਲ ਨਹੀਂ, ਕੰਮ ਆ, ਜੇ ਅੱਜ ਉਹਨੇ ਵੱਧ ਕਰ ਲਿਆ, ਕੱਲ੍ਹ ਨੂੰ ਮੈਂ ਕਰ ਲੂੰਗੀ, ਠੀਕ ਆ? ਬਸ ਇਹੀ ਹੈ, ਜਿੱਥੇ ਦਰਾਣੀ ਜਠਾਣੀ ਭੈਣਾਂ ਤਰ੍ਹਾਂ ਰਹਿੰਦੀਆਂ ਨੇ ਨਾ ਬਈ, ਮੈਂ ਕਹਿੰਦਾ ਉਹ ਪਰਿਵਾਰ ਸਵਰਗ ਆ, ਸਵਰਗ। ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ ਭੈਣੋ, ਠੀਕ ਆ? ਇਹ ਆਪਣੇ ਪਿੰਡਾਂ ਦੀਆਂ ਗੱਲਾਂ ਨੇ, ਆਪਣੇ ਪਰਿਵਾਰਾਂ ਦੀਆਂ ਗੱਲਾਂ ਨੇ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀ ਖੌਰੇ ਵੀਡੀਓ ਤੋਂ ਕਿਸੇ ਨੂੰ ਕੋਈ ਚੰਗਾ ਮੈਸੇਜ ਮਿਲ ਜੇ।